ਕੱਢਦੇ ਕਮੀ ਕੱਢਦੇ ਪੈਸੇ ਤੋੜ ਦੇ।
ਮੈਂ ਨਾ ਕਰਦੇ ਯਾਰ, ਕੁਛ ਨਹੀਂ ਹੁੰਦਾ।
ਹੋਰ ਦੱਸ। ਉਹ ਯਾਰ ਕਮੀ ਕੱਢਦੇ ਬੰਦਾ ਪੈਸੇ ਤੋੜ ਲੇ, ਐਨੀ ਛੂਟ ਆ।
ਠੀਕ ਹੈ ਬਾਈ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਾਈ ਗੁਰਵਿੰਦਰ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਆਜੋ ਅੱਗੇ ਵੀਡੀਓ ਕਰਦੇ ਹਾਂ ਕੰਟੀਨਿਊ। ਕੀ ਹਾਲ ਬਾਈ?
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਨੇ?
ਹੋਰ ਹੋਰ ਠੀਕ ਠਾਕ ਬਾਈ?
ਵਧੀਆ ਵੀ ਵਧੀਆ, ਆਪਣੇ ਸੁਣਾਓ। ਵਧੀਆ ਵੀਰ, ਆਪਣੇ ਸੁਣਾਓ।
ਅੱਛਾ, ਹੋਰ ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਠੀਕ ਆ ਬਸ।
ਕਰਦੀ ਸਟਾਰਟ ਬਾਈ?
ਹਾਂਜੀ।
ਉਨਾਹਠ ਗਿਆਰਾਂ ਤੋਂ ਬਾਈ?
ਹਾਂ, ਨਾਟ ਗਿਆਰਾਂ
ਉਨਾਹਠ ਗਿਆਰਾਂ ਦੋ ਹਜ਼ਾਰ ਇੱਕ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਤਿੰਨ ਲੱਖ ਤੇ ਬਾਈ ਹਜ਼ਾਰ ਰੁਪਏ ਡਿਮਾਂਡ।
ਬਾਈ ਹਜ਼ਾਰ।
ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ ਮਾਡਲ ਦੇ ਹਿਸਾਬ ਨਾਲ ਤਾਂ ਆਪਾਂ ਰੁਪਈਏ ਦੀ ਰੁਪਈਆ ਹੀ ਕਹਾਂਗੇ ਹਨਾ।
ਠੀਕ ਹੈ ਬਾਈ।
ਟਾਇਰ ਜਮਾ ਨਵੇਂ ਆ ਚਾਰੇ ਯਾਰ, ਐਂਬਰ ਉਂਬਰ ਦਿਖਾ ਦੇ ਬਾਈ ਕਿ ਕਿਤੋਂ ਗਲਿਆ ਨਹੀਂ, ਮਗਰਾਟ ਵੀ ਦਿਖਾ ਵੀਰੇ, ਪਿੱਛੋਂ ਆਇਆ ਪਏ ਆ ਜਮਾ।
ਐਮ ਆਰ ਐਫ ਦੇ ਹੈ ਬਾਈ? ਠੀਕ ਹੈ ਬਾਈ। ਐਮ ਆਰ ਐਫ ਦੀ ਜੋੜੀ ਬਹੁਤ ਮਹਿੰਗੀ ਹੁੰਦੀ ਹੈ ਨਾ ਬਾਈ?
ਸਾਢੇ ਸਤਵੰਜਾ ਹਜ਼ਾਰ ਦੀ ਮਾਰ।
ਠੀਕ ਹੈ ਬਾਈ। ਤੇ ਮੂਹਰਲੇ ਬਾਈ?
ਗੁੱਡੀਅਰ ਹੈ ਬਾਈ ਬਾਰਾਂ ਹਜ਼ਾਰ ਚਾਰ ਸੌ।
ਠੀਕ ਹੈ ਬਾਈ। ਤੇ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਸੱਠ ਹੀ ਹੁੰਦਾ
ਸੱਠ ਹਾਰਸ ਪਾਵਰ ਚ। ਪਾਵਰ ਕਰਾਇਆ ਵਾ ਬਾਈ ਕਿ ਬਗੈਰ?
ਨਹੀਂ ਬਾਈ, ਸਿੰਪਲ ਆ ਗੱਲ ਕਰ, ਪਾਵਰ ਨਾਲ ਵੀ ਸੌਖਾ ਮੁੜਦਾ।
ਠੀਕ ਹੈ ਬਾਈ।
ਆਹ ਰੈਂਬਰ ਉੱਪਰ ਦਿਖਾ ਦੇ, ਕਿਤੋਂ ਨਲਕੀ ਕੋਲੋਂ ਕਿਤੋਂ ਨਹੀਂ ਗਲਿਆ, ਕਿਨਾਰੀ ਕਨੂਰੀ ਜਮਾ ਆਇਆ ਪਿਆ ਹੈਗਾ ਉੱਤੇ।
ਠੀਕ ਹੈ ਬਾਈ।
ਮਗਰਲੇ ਇਹ ਬਿਲਕੁਲ ਸਮਾਈ ਚੱਲਿਆ ਹੋਇਆ।
ਹਾਂ ਬਾਈ, ਹਾਂ।
ਵਿੱਚੋਂ ਮਗਰਾਟ ਦਿਖਾ ਦੇ।
ਸਮਾਨ ਸਾਰੀ ਕੰਪਲੀਟ ਮਿਲ ਜੂ ਬਾਈ?
ਹਾਂ, ਡੰਡਾ ਪੱਟੀ ਨਾਲ ਆ ਬਾਈ, ਛੱਤਰੀ ਸਾਰਾ ਕੁਝ ਨਾਲ ਹੀ ਹੈ ਜੋ ਆ।
ਠੀਕ ਹੈ ਬਾਈ। ਨੰਬਰ ਪੰਜਾਬ ਆ ਬਾਈ।
ਆ ਲਾਈਕਾਂ ਲੂਕਾਂ ਵੇਖ ਕੇ ਤੋਂ ਕੋਈ ਖੁਰਚ ਨਹੀਂ ਬੁਰਚ ਨਹੀਂ, ਕਿਤੇ ਵੀ ਵੈਲਡ ਕੁਝ ਨਹੀਂ ਹੋਇਆ ਹੋਇਆ।
ਠੀਕ ਹੈ ਬਾਈ, ਠੀਕ ਹੈ। ਪੂਰਾ ਸਮਾਈ ਚ ਰੱਖਿਆ ਹੋਇਆ ਬਾਈ, ਹਨਾ?
ਨੰਬਰ ਤੇ ਪੂਰਾ ਸਮਾਈ ਚੱਲਿਆ ਹੋਇਆ ਬਈ, ਚਲਾਈ ਦਾ ਵੀ ਗੋਲੀ ਵਰਗਾ ਟਰੈਕਟਰ।
ਠੀਕ ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ ਤਿੰਨ ਲੱਖ ਤੇ ਬਾਈ ਹਜ਼ਾਰ ਆਪਣਾ ਆਪਣੀ ਡਿਮਾਂਡ।
ਆਹ ਚੀਜ਼ ਵੀ ਦਿਖਾ ਦੇ ਵੀ ਵੇਖ, ਐ ਰੜਕਦੇ ਆ, ਇੱਕ ਨੱਬੇ ਪੈਸਿਆਂ ਨੂੰ ਵੀ ਨਵੇਂ ਕਹਿ ਦਿੰਦਾ ਅਗਲਾ।
ਹਾਂ ਹਾਂ ਬਾਈ, ਡਿਮਾਂਡ ਤਾਂ ਬਾਈ ਆਪਾਂ ਇਹਦੀ ਰੱਖਦੇ ਤਿੰਨ ਲੱਖ ਤੇ ਬਾਈ ਹਜ਼ਾਰ ਰੁਪਏ ਡਿਮਾਂਡ ਆਪਣੀ। ਕਿੰਨੇ ਆ ਛੱਡਦਾ ਕੋਈ ਜਾਇਜ਼ ਆ ਮੁੱਲ ਬਾਈ?
ਇੱਕੋ ਦੱਸਦੇ ਆ ਵੀਰੇ, ਆਪਾਂ ਤਿੰਨ ਲੱਖ ਰੁਪਏ ਦਾ ਟਰੈਕਟਰ ਦੇਵਾਂਗੇ ਬਾਈ।
ਇੱਕੋ ਹੀ ਦੱਸ ਦੇ, ਮੈਂ ਘਟਾਉਣ ਦੀ ਲੋੜ ਨਾ ਪਵੇ। ਠੀਕ ਆ ਬਾਈ।
ਜਮਾ ਟਰੈਕਟਰ ਪੂਰਾ ਤਸੱਲੀ ਵਾਲਾ, ਕੋਈ ਕਮੀ ਪੇਸ਼ੀ ਨਹੀਂ। ਬਾਕੀ ਦਿਖਾਤੀ ਆਪਾਂ ਕੱਲੀ ਕੱਲੀ ਚੀਜ਼ ਨਸਲ ਵਾਲੀ, ਕਿਤੋਂ ਵੀ ਮੰਨ ਲਾ ਵੀ ਟੁੱਟ ਭੱਜ ਹੈ ਨਹੀਂ ਕਿਤੋਂ, ਰਿੰਬਾ ਰੁੰਬਾ ਤੋਂ ਪੂਰੀ ਸਮਾਈ ਨਾਲ ਰੱਖਿਆ ਹੋਇਆ ਬੰਦੇ ਨੇ।
ਠੀਕ ਆ ਬਾਈ। ਹਾਂ ਬਾਈ ਹਾਂ। ਇਸ ਤੋਂ ਬਾਅਦ ਆ ਗਿਆ ਬਾਈ ਸੋਨਾਲੀਕਾ ਸੱਤ ਸੌ ਪੰਜਾਹ, ਮਾਡਲ ਹੈਗਾ ਚੌਦਾਂ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਤੇ ਅਠੱਤੀ ਹਜ਼ਾਰ ਰੁਪਏ ਡਿਮਾਂਡ ਆ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਇਹਦੀ ਬਾਈ ਵੀਹ ਮਾਡਲ ਜਿੰਨੀ ਆ, ਚਲਾਈ ਦਾ ਵੀ ਉਵੇਂ ਆ ਤੇ ਉੱਤੋਂ ਵੀ ਕੰਡੀਸ਼ਨ ਉਵੇਂ ਆ ਜਮਾ, ਚਲਾਈ ਦਾ ਵੀ ਉਨੇ ਚੰਗਾ ਹੈ।
ਠੀਕ, ਹਾਂ ਬਾਈ। ਠੀਕ ਆ ਬਾਈ। ਠੀਕ ਆ ਬਾਈ। ਜੇ ਬਾਈ ਆਪਾਂ ਟਾਇਰਾਂ ਦੀ ਗੱਲ ਕਰੀਏ?
ਅਗਲੇ ਟਾਇਰ ਹੈਗਾ ਬਈ ਨੱਬੇ ਪੈਸੇ।
ਕਿਹੜੀ ਕੰਪਨੀ ਟਾਇਰ ਆ ਬਾਈ?
ਗੁੱਡੀਅਰ ਬਈ।
ਠੀਕ ਆ ਬਾਈ। ਪਿਛਲੇ ਐਮ ਆਰ ਐਫ ਦੇ?
ਪਿਛਲੇ ਮਾਰਕ ਦੇ ਜਮਾ ਨਵੇਂ ਆ, ਵਿਖਾ ਦੇ ਮਾਰਕ, ਬਿੱਲ ਮਿਲ ਜੂਗਾ ਉਹਨਾਂ ਦਾ ਵੀ।
ਹਾਂ, ਠੀਕ ਆ ਬਾਈ। ਰਿਮ ਵੀ ਵਧੀਆ ਪਿਆ।
ਰਿਮ ਰੂਮ ਜਮਾ ਰੀਜਨਲ ਆ, ਕਿਤੇ ਕਲਮ ਨਹੀਂ ਲੱਗੀ ਬਈ ਟਰੈਕਟਰ ਨੂੰ।
ਠੀਕ ਆ ਬਾਈ, ਠੀਕ ਆ।
ਆ ਗੱਦੇ ਗੁੱਦੇ ਦਿਖਾ ਦੇ, ਜਮਾ ਰੀਜਨਲ ਹੈਗੇ।
ਹਾਂ ਬਾਈ ਹਾਂ। ਸਮਾਨ ਸਾਰੀ ਕੰਪਲੀਟ ਮਿਲ ਜੂ ਬਾਈ?
ਸਮਾਨ ਸਾਰਾ ਮਿਲ ਜੂਗਾ ਬਈ, ਠੰਡਾ ਬਸ।
ਠੀਕ ਹੈ ਬਾਈ। ਨੰਬਰ ਹਰਿਆਣਾ ਬਾਈ ਇਹ?
ਹਾਂ, ਨੰਬਰ ਹਰਿਆਣਾ ਵੀਰੇ, ਐਨਓਸੀ ਮਿਲੂਗੀ।
ਠੀਕ ਹੈ ਬਾਈ।
ਨਗਦ ਕਰ ਦਿਆਂਗੇ।
ਇਹ ਹਾਰਸ ਪਾਵਰ ਕਿੰਨੇ ਚ ਆਉਂਦਾ ਬਾਈ ਇਹ?
ਪਚਵੰਜਾ
ਕਿੰਨਾ ਬਾਈ?
ਪਚਵੰਜਾ।
ਪਚਵੰਜਾ ਹਾਰਸ ਪਾਵਰ ਚ। ਠੀਕ ਹੈ।
ਆਹ ਰੈਂਪ ਦਿਖਾ ਵਿੱਕੀ ਵੀਰੇ, ਆਹ ਚੀਜ਼ਾਂ ਦਾ ਫਰਕ ਹੁੰਦਾ ਨਾ, ਪਾਲਸ਼ ਜਾਂਦੀ ਟੈਂਕ ਦੇ ਨਾਲ ਉਵੇਂ ਉਵੇਂ ਪਏ ਆ।
ਹਾਂ ਬਾਈ, ਹਾਂ। ਡਿਮਾਂਡ ਤਾਂ ਆਪਣੀ ਹੈਗੀ ਹੈਗੀ ਆ ਬਾਈ ਆਪਣੀ ਦੀ ਚਾਰ ਲੱਖ ਤੇ ਅਠੱਤੀ ਹਜ਼ਾਰ ਤਾਂ ਆਪਣੀ ਡਿਮਾਂਡ ਹੋ ਗਈ ਬਾਈ। ਕਿੰਨੇ ਕੁ ਦਾ ਛੱਡਦਾ ਕੋਈ ਜਾਇਜ਼ ਆ ਮੁੱਲ ਬਾਈ?
ਚਾਰ ਲੱਖ ਪੰਜ ਹਜ਼ਾਰ ਰੁਪਇਆ ਤੇ
ਨਾ ਯਾਰ, ਪੂਰੇ ਚਾਰ ਹਜ਼ਾਰ ਦੇ।
ਹੋਣਾ ਨਹੀਂ ਵੀਰੇ ਯਾਰ, ਜਮਾ ਗੁੰਜਾਇਸ਼ ਨਹੀਂ। ਟਰੈਕਟਰ ਬਾਹਲਾ ਚੰਗਾ, ਮਹਿੰਗਾ ਚੱਕਿਆ ਹੋਇਆ ਟਰੈਕਟਰ, ਕਮੀ ਕੋਈ ਨਹੀਂ। ਚਲਾਈ ਚ ਬੰਦਾ ਕਮੀ ਕੱਢ ਦੇ, ਕਮੀ ਕੱਢ ਦੇ, ਪੈਸੇ ਤੋੜ ਦੇ।
ਮੈਂ ਨਾ ਕਰਦੇ ਯਾਰ, ਕੁਛ ਨਹੀਂ ਹੁੰਦਾ।
ਹੋਰ ਦੱਸ, ਉਹ ਯਾਰ ਕਮੀ ਕੱਢ ਦੇ ਬੰਦਾ, ਪੈਸੇ ਤੋੜ ਲੇ, ਐਨੀ ਛੂਟ ਆ।
ਠੀਕ ਹੈ ਬਾਈ,
ਵੀਡੀਓ ਦੇਖ ਕੇ ਉਹ ਮਾਨਤਾਨ ਕਰ ਦਿਆਂਗੇ ਬੰਦੇ ਦਾ, ਐ ਨਹੀਂ ਨਾਰਾਜ਼ ਨਹੀਂ ਹੁੰਦੇ।
ਠੀਕ ਹੈ ਬਾਈ, ਠੀਕ ਠੀਕ ਹੈ ਬਾਈ। ਇਹ ਦੁਬਾਰਾ ਆ ਗਿਆ ਮਹਿੰਦਰਾ ਛੇ ਸੌ ਪੰਜ ਡੀ ਆਈ।
ਅਰਜਨ ਨੂੰ
ਇਹ ਮਾਡਲ ਬਾਈ ਹੈਗਾ ਦੋ ਹਜ਼ਾਰ ਵੀਹ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਤੇ ਛੇ ਲੱਖ ਤੇ ਅਠਾਈ ਹਜ਼ਾਰ ਡਿਮਾਂਡ ਆ।
ਅੱਛੀ
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ ਓਕੇ ਆ, ਟਾਇਰ ਹੈਗੇ ਆ ਕਿ ਨੱਬੇ ਪੈਸੇ ਨਾਲ ਦੇ।
ਠੀਕ ਹੈ ਬਾਈ। ਕਿਹੜੀ ਕੰਪਨੀ ਟਾਇਰ ਆ ਬਾਈ?
ਐਮ ਆਰ
ਚਾਰੇ ਬਾਈ? ਠੀਕ ਹੈ ਬਾਈ।
ਦਿਖਾ ਦੇ ਮਗਰਾਟ ਮਗਰੂਟ ਰੈਂਬਰ ਰੁੰਬਰ ਦਿਖਾ ਦੇ ਬਾਈ, ਜਮਾ ਓਕੇ ਆ, ਲੀਕ ਵੀ ਨਹੀਂ ਵੱਜੀ।
ਹਾਂ ਬਾਈ, ਹਾਂ।
ਚੇਂਜਰ ਵਾਲਾ ਆ ਗਿਆ ਛੱਤੀ ਦਾ, ਠੀਕ ਆ, ਉਵੇਂ ਰਿਵਰਸ ਹੈਗਾ, ਟੌਪ ਮਾਡਲ ਆ ਉਹ।
ਠੀਕ ਹੈ ਬਾਈ, ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਸੱਠ ਵੀਰੇ, ਇਕਵੰਜਾ ਜਾਂ ਸੱਠ ਲਿਖਿਆ ਹੁੰਦਾ, ਸੱਠ ਹੀ ਵੱਜਦਾ।
ਸੱਠ। ਠੀਕ ਹੈ ਬਾਈ, ਠੀਕ ਹੈ। ਸਮਾਨ ਬਾਈ ਜਿਵੇਂ ਖੜਾ ਵਾ ਸਹੀ ਮਿਲੂ ਬਾਈ?
ਹਾਂ, ਜਿਵੇਂ ਖੜਾ ਵੀਰੇ।
ਠੀਕ ਹੈ ਬਾਈ। ਡਿਮਾਂਡ ਤਾਂ ਆਪਣੀ ਇਹਦੀ ਹੈਗੀ ਆ ਬਾਈ ਛੇ ਲੱਖ ਤੇ ਅਠਾਈ ਹਜ਼ਾਰ।
ਅਠਾਈ ਹਜ਼ਾਰ ਬਈ।
ਕਿੰਨੇ ਕੁ ਦਾ ਛੱਡ ਦਾਂ ਕੋਈ ਜਾਇਜ਼ ਆ ਮੁੱਲ ਬਾਈ?
ਇਹ ਬਾਈ ਆਪਾਂ ਪੰਜ ਲੱਖ ਪਚਾਸੀ ਹਜ਼ਾਰ ਦਾ ਦੇ
ਠੀਕ ਹੈ ਬਾਈ। ਬਾਈ ਇਹ ਨੰਬਰ?
ਨੰਬਰ ਹਰਿਆਣਾ ਵੀਰੇ, ਐਨਓਸੀ ਮਿਲੂ ਫਸਟ ਪਾਰਟੀ ਦਾ।
ਠੀਕ ਹੈ ਬਾਈ,
ਆਪਣੇ ਨੰਬਰ ਇਹ ਤਿੰਨੇ ਹਰਿਆਣੇ ਆ ਗਏ ਆਪਣੇ ਕੋਲ, ਐਨਓਸੀ ਮਿਲੂਗੀ ਇਹਨਾਂ ਦੀ।
ਠੀਕ ਹੈ ਬਾਈ। ਨਗਦ ਕੈਸ਼ ਦੀ ਹੈ ਬਾਈ ਇਹ?
ਲੋਨ ਕਲੀਅਰ ਹੈ ਵੀਰੇ, ਪੈਂਤੀ ਨੰਬਰ ਫਾਰਮ ਆਏ ਹੋਏ ਆ, ਲੋਨ ਕਟਵਾ ਕੇ ਐਨਓਸੀ ਲੈ ਕੇ ਦੇਵਾਂਗੇ।
ਠੀਕ ਹੈ ਬਾਈ, ਠੀਕ ਠੀਕ ਹੈ ਬਾਈ, ਠੀਕ ਹੈ। ਇਹ ਤੋਂ ਬਾਅਦ ਨਿਊ ਹਾਲੈਂਡ ਛੱਤੀ ਸੌ ਦੋ ਮਾਡਲ ਹੈਗਾ ਅਠਾਰਾਂ, ਡਿਮਾਂਡ ਹੈਗੀ ਹੈ ਬਾਈ ਜੀ ਪੰਜ ਲੱਖ ਤੇ ਬਾਈ ਹਜ਼ਾਰ ਬਾਈ ਦੀ ਡਿਮਾਂਡ ਆ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ ਜਮਾ ਪੂਰਾ ਰੁਪਈਏ ਦਾ ਰੁਪਈਆ ਹੈ, ਚਲਾਈ ਚਲੂਈ ਦਾ ਵੀ ਕੋਈ ਭਾਵ ਨਹੀਂ, ਕੁਛ ਨਹੀਂ।
ਬਾਈ ਛੱਤੀ ਸੌ ਦੋ ਦਾ ਮਤਲਬ ਕੀ ਹੈ ਯਾਰ ਇਹ?
ਇਹ ਬਾਈ ਯਾਰ ਇਹਨਾਂ ਨੇ ਆਲ ਰਾਊਂਡਰ ਕੱਢੇ ਹੈਗੇ ਇਹਨਾਂ ਦੇ ਮਾਡਲ ਦੇ ਹਿਸਾਬ ਨਾਲ, ਮਤਲਬ ਹੈ ਪੰਜਾਹ ਐਚ ਪੀ ਕੈਟਾਗਰੀ ਦਾ ਹੀ ਹੈ।
ਠੀਕ ਹੈ ਬਾਈ, ਠੀਕ ਹੈ।
ਚੌਦਾਂ ਦੇ ਟਾਇਰਾਂ 'ਚ ਆ ਗਿਆ।
ਹਾਂਜੀ ਬਾਈ।
ਇਹਨਾਂ ਨੇ ਚੌਦਾਂ ਦੇ ਟਾਇਰਾਂ ਵਾਲਾ ਸੁਪਰ ਐਲਡੋ ਬੰਦ ਹੋ ਗਿਆ, ਉਸ ਤੋਂ ਬਾਅਦ ਇਹ ਆਉਣ ਲੱਗ ਗਏ।
ਠੀਕ ਹੈ ਬਾਈ, ਠੀਕ ਹੈ। ਟਾਇਰ ਕਿਹੜੀ ਕੰਪਨੀ ਦੇ ਬਾਈ ਇਹਦੇ?
ਮਗਰਲੇ ਗੁੱਡੀਅਰ ਦੇ ਆ ਬਾਈ, ਨਵੇਂ ਆ, ਮੰਨ ਲਓ ਨੜਿਨਵੇਂ ਪੈਸੇ ਆ।
ਠੀਕ ਹੈ ਬਾਈ, ਠੀਕ ਠੀਕ ਹੈ ਬਾਈ। ਤੇ ਮੂਹਰਲੇ ਬਾਈ?
ਤੇ ਮੂਰਲੇ ਵੀ ਐਮ ਆਰ ਐਫ ਦੇ ਨਵੇਂ ਆ ਬਾਈ, ਨੜਿਨਵੇਂ ਪੈਸੇ ਉਹ ਆ ਮਾਰਕ ਆ, ਆਹ ਵੇਖੋ ਰੜਕ ਰਾਤ
ਠੀਕ। ਹਾਂ ਬਾਈ, ਹਾਂ।
ਮਗਰਾੜ ਵੀ ਵੀਰੇ ਮੇਰੇ ਵਧੀਆ ਪਿਆ ਉਧਰੋਂ।
ਰਿਮ ਰੂਮ ਵਧੀਆ ਪਈ ਆ ਬਈ।
ਮਗਰਾੜ ਚੈੱਕ ਕਰੋ ਬਾਈ। ਇੱਥੋਂ ਰੰਗ ਤਾਂ ਨਹੀਂ ਲਿਆ ਹੋਇਆ ਸੀ, ਉਹ ਟੇਪ ਲਵਾਈ ਆ?
ਨਹੀਂ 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 ਬਈ, ਪੱਟ ਕੇ ਦਿਖਾ ਦਿਆਂਗੇ ਆਪਾਂ। ਹੋਰ ਦੱਸ, ਇਹਦਾ ਕੋਈ ਚੱਕਰ ਨਹੀਂ।
ਠੀਕ ਹੈ ਬਾਈ, ਠੀਕ ਹੈ। ਸਮਾਨ ਸਾਰੀ ਕੰਪਲੀਟ ਕਰ ਦਾਂਗੇ ਬਾਈ?
ਹਾਂ, ਕੰਪਲੀਟ ਬਈ।
ਠੀਕ ਹੈ ਬਾਈ। ਡਿਮਾਂਡ ਤਾਂ ਬਾਈ ਆਪਾਂ ਇਹਦੀ ਰੱਖਦੇ ਆ
ਪੰਜ ਲੱਖ ਬਾਈ।
ਪੰਜ ਲੱਖ ਤੇ ਬਾਈ ਹਜ਼ਾਰ ਤਾਂ ਆਪਣੀ ਡਿਮਾਂਡ ਆ ਬਾਈ। ਕਿੰਨੇ ਕੁ ਦਾ ਛੱਡਦਾ ਕੋਈ ਜਾਇਜ਼ ਆ ਮੁੱਲ ਬਾਈ?
ਚਾਰ ਲੱਖ ਪਚਾਨਵੇਂ ਹਜ਼ਾਰ।
ਠੀਕ ਹੈ ਬਾਈ। ਜਿੰਨੇ ਬਈ ਆਪਾਂ ਟਰੈਕਟਰ ਦਿਖਾ ਦੇ ਵਿੱਚ ਪੁਰਾਣਾ ਟਰੈਕਟਰ ਕੱਟ ਲਾਂਗੇ ਬਾਈ?
ਹਾਂ, ਪੁਰਾਣਾ ਟਰੈਕਟਰ ਕੱਟ ਲਾਂਗੇ, ਲੋਨ ਵੀ ਕਰਵਾ ਦਾਂਗੇ ਵੀਰੇ। ਇਹਨਾਂ ਤਿੰਨਾਂ ਤੇ ਹੋ ਜੂਗਾ, ਉਨਾਹਠ ਗਿਆਰਾਂ ਤੇ ਲੋਨ ਨਹੀਂ ਹੁੰਦਾ।
ਠੀਕ ਹੈ ਬਾਈ।
ਲੋਨ ਕਰਾਉਣਾ, ਲੋਨ ਵੀ ਕਰਵਾ ਦਾਂਗੇ, ਐਨਓਸੀ ਮਿਲੂਗੀ।
ਵੀ ਕਾਪੀ ਹੋਏ ਜੀ ਆਪਣੀ ਫੁੱਲ ਜ਼ਿੰਮੇਵਾਰੀ ਹੋਊ ਨਾ ਬਾਈ?
ਹਾਂ, ਕਾਪੀ ਕਾਗਜ਼ ਦੀ, ਟਾਇਰ ਦੀ ਕੱਟ ਫੱਟ ਦੀ, ਟਰੈਕਟਰ ਟੁੱਟੇ ਭੱਜੇ ਦੀ ਸਾਰੇ ਕਾਜ ਜ਼ਿੰਮੇਵਾਰੀ ਹੈ।
ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਨੜਿਨਵੇਂ ਨੌ ਸੌ ਪੈਂਹਠ ਬਹੱਤਰ ਨੌ ਸੌ ਪੰਜ।
ਠੀਕ ਆ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।